ਹੋ। ਇਹ ਜੋ ਤੁਸੀਂ ਆਪਣੀ ਟੀਵੀ ਸਕਰੀਨ ਦੇ ਉੱਪਰ CCTV footage ਦੇਖ ਰਹੇ ਹੋ, ਇੱਕ ਪੈਟਰੋਲ ਪੰਪ ਦੀ ਹੈ, ਜਿੱਥੇ ਕਿ ਗੱਡੀ ਵਿੱਚ ਆਏ ਦੋ ਨੌਜਵਾਨ ਗੱਡੀ ਦੇ ਵਿੱਚ ਤੇਲ ਭਰਵਾਉਣ ਆਏ ਨੇ ਤੇ CCTV ਦੇ ਵਿੱਚ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇਹ ਨੌਜਵਾਨ ਜੋ ਗੱਡੀ 'ਚ ਸਵਾਰ ਹੋ ਕੇ ਆਏ ਨੇ, ਗੱਡੀ ਵਿੱਚ ਰੱਖੇ ਹੋਏ ਕੈਨਾਂ ਦੇ ਵਿੱਚ ਤੇਲ ਭਰਵਾਉਂਦੇ ਨੇ ਤੇ ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦੇ ਨੇ। ਤੇ ਇਹ CCTV ਸਾਹਮਣੇ ਆਈ ਹੈ ਰਾਏਪੁਰ ਰਾਣੀ ਬਰਵਾਲਾ ਖੇਤਰ ਦੇ ਵਿੱਚ ਲੱਗੇ ਬੁੱਧੀ ਰਾਜਾ ਪੈਟਰੋਲ ਪੰਪ ਤੋਂ, ਜਿੱਥੇ ਕਿ ਇੱਕ ਸਵਿਫਟ ਡਿਜ਼ਾਇਰ ਦੇ ਵਿੱਚ ਦੋ ਨੌਜਵਾਨ ਕਾਰ ਵਿੱਚ ਸਵਾਰ ਹੋ ਕੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਪੰਪ ਤੇ ਕੰਮ ਕਰਨ ਵਾਲੇ ਕਰਿੰਦੇ ਨੂੰ ਉਹਨਾਂ ਦੀ ਗੱਡੀ ਦੇ ਵਿੱਚ ਰੱਖੀਆਂ ਹੋਈਆਂ ਕੈਨਾਂ ਦੇ ਵਿੱਚ ਤੇਲ ਭਰਨ ਦੇ ਲਈ ਕਿਹਾ ਜਾਂਦਾ ਹੈ ਤੇ ਜਿਸ ਦੇ ਸਬੰਧ ਵਿੱਚ ਇਹ CCTV ਸਾਹਮਣੇ ਆਈ ਹੈ। ਦੱਸਦੀ ਕਿ ਰਾਏਪੁਰ ਰਾਣੀ ਬਰਵਾਲਾ ਖੇਤਰ ਵਿੱਚ ਲੱਗੇ ਪੈਟਰੋਲ ਪੰਪਾਂ ਤੇ ਇਨੀ ਦਿਨੀ ਇੱਕ ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਸਵਾਰ ਦੋ ਨੌਜਵਾਨਾਂ ਦਾ ਇੰਨਾ ਖੌਫ ਚੱਲ ਰਿਹਾ ਕਿ ਉਹ ਲਗਭਗ 8 ਕਿਲੋਮੀਟਰ ਦੇ ਦਾਇਰੇ 'ਚ 4 ਪੈਟਰੋਲ ਪੰਪਾਂ ਤੇ ਲਗਭਗ 60,000 ਦਾ ਡੀਜ਼ਲ ਭਰਵਾ ਕੇ ਇੱਕ ਹਫ਼ਤੇ 'ਚ ਰਫੂ ਚੱਕਰ ਹੋ ਚੁੱਕੇ ਨੇ। ਮਿਲੀ ਜਾਣਕਾਰੀ ਦੇ ਮੁਤਾਬਿਕ ਰਾਏਪੁਰ ਰਾਣੀ ਖੰਡ ਦੇ ਪਿੰਡ ਜਾਸਪੁਰ ਦੇ ਗੁਰੂ ਕਿਰਪਾ ਕਿਸਾਨ ਸੇਵਾ ਕੇਂਦਰ ਤੋਂ ਡੀਜ਼ਲ ਭਰਵਾ ਕੇ ਇਹ ਦੋਨੋਂ ਨੌਜਵਾਨ ਫਰਾਰ ਹੋ ਗਏ। ਐਨਾ ਹੀ ਨਹੀਂ, ਬੁੱਧੀ ਰਾਜਾ ਫਿਲਿੰਗ ਸਟੇਸ਼ਨ ਅਤੇ ਜਾਸਪੁਰ ਦੇ ਗੁਰੂ ਕਿਰਪਾ ਕਿਸਾਨ ਸੇਵਾ ਕੇਂਦਰ ਤੋਂ ਲਗਭਗ 31,000 ਦਾ ਡੀਜ਼ਲ ਭਰਵਾ ਕੇ ਇਹ ਦੋਨੋਂ ਨੌਜਵਾਨ ਵੀ ਇਹ ਫਰਾਰ ਹੋਏ ਨੇ ਤੇ ਇਹਨਾਂ ਘਟਨਾਵਾਂ ਨੂੰ ਇੱਕ ਹੀ ਕਾਰ ਦੇ ਵਿੱਚ ਆ ਕੇ ਇਹਨਾਂ ਨੌਜਵਾਨਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਕਾਰ ਦੇ ਅੱਗੇ ਔਰ ਪਿੱਛੇ ਜੋ ਨੰਬਰ ਪਲੇਟਾਂ ਲੱਗੀਆਂ ਨੇ, ਉਹ ਵੱਖ-ਵੱਖ ਨੇ।
ਪੰਜਾਬੀ ਲੈਂਗੁਏਜ ਕਰ ਰਿਹਾ ਸੀ ਜੀ। ਉਹਨੂੰ ਮੈਂ ਕਿਹਾ ਵੀ ਗੱਡੀ ਇੱਧਰ ਘੁਮਾ ਲਾ ਵੀ ਤੇਰੀ ਗੱਡੀ ਪੈਟਰੋਲ ਆ, ਅਤੇ ਉਹ ਕਹਿ ਰਿਹਾ ਵੀ ਮੈਂ ਪੈਟਰੋਲ ਨਹੀਂ ਲੈਣਾ, ਮੈਂ ਡੀਜ਼ਲ ਲੈਣਾ, ਵੀ ਕੈਨਾਂ 'ਚ ਲੈਣਾ। ਉਹਨੇ ਮੈਂ ਕਿਹਾ ਵੀ ਅੰਦਰ ਘੁਮਾ ਲਾ, ਉਹਨੇ ਅੰਦਰ ਘੁਮਾ ਲਈ ਗੱਡੀ। ਗੱਡੀ ਘੁਮਾ ਕੇ ਅੰਦਰ ਮੈਨੂੰ ਕਹਿ ਰਿਹਾ ਫੁੱਲ ਕਰ ਦੇ। ਮੈਂ ਕਿਹਾ ਇੱਕ ਕੈਨ ਹੋਣੀ, ਚੱਲ ਮੈਂ 100 ਕੁ ਲੀਟਰ ਫੀਡ ਕਰ ਲਿਆ। ਉਹਦੇ ਬਾਅਦ ਉਹਨੇ ਕਹਿ ਰਿਹਾ ਤਿੰਨ ਕੈਨਾਂ ਅਤੇ ਮੈਂ ਹੋਰ ਫੀਡ ਕਰ ਲਿਆ, ਭਰਨ ਲੱਗ ਗਿਆ। ਮੈਨੂੰ ਕਹਿ ਰਿਹਾ ਵੀ ਨੀਚੇ ਵਾਲੀ ਕੈਨ 'ਚ ਜ਼ਿਆਦਾ ਪਾ ਦੇ ਅਤੇ ਉੱਪਰ ਵਾਲੀਆਂ ਥੋੜ੍ਹੀ ਥੋੜ੍ਹੀ ਕਮ ਕਰ ਦੀ। ਬਸ ਮੈਨੂੰ ਕਹਿੰਦਾ ਲਿਫਾਫਾ ਦੇ ਦੇ। ਮੈਂ ਕਿਹਾ ਵੀ ਉੱਧਰ ਪਿਆ ਹੋਣਾ ਡਸਟਬਿਨ, ਮੈਂ ਚੱਕ ਲਿਆ।
ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿ ਕੈਸ਼ ਕਰੂੰਗਾ ਕਿ ਪੇਟੀਐਮ ਕਰੂੰਗਾ, ਅਤੇ ਉਹ ਕਹਿ ਰਿਹਾ ਵੀ ਮੈਂ ਔਨਲਾਈਨ ਕਰੂੰਗਾ। ਔਨਲਾਈਨ 'ਤੇ ਮੈਂ ਕਿਹਾ ਵੀ ਕਰਦੇ, ਸਕੈਨ ਕਰਦੇ, ਵੀ ਇੰਨੇ ਕੁ ਦਾ ਆ ਜਾਊਗਾ। ਕਹਿ ਰਿਹਾ ਕੋਈ ਗੱਲ ਨਹੀਂ, ਮੈਂ ਪੈਟਰੋਲ ਵੀ ਪਾਉਣਾ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਵੀ ਇੱਧਰਲੀ ਮਸ਼ੀਨ 'ਤੇ ਲਾ ਲਾ, ਵੀ ਪੈਟਰੋਲ ਉੱਥੇ ਆ, ਵੀ ਉਰੇ ਪੈਟਰੋਲ ਨਹੀਂ ਹੈਗਾ। ਅਤੇ ਘੁਮਾ ਕੇ ਇੱਧਰ ਲਾਉਣ ਲੱਗਿਆ ਉਹ, ਬਸ ਫਿਰ ਉਹਨੇ ਬੈਠ ਕੇ ਸੀਟ ਸਕੈਨ ਕਰਦੇ ਕਰਦੇ ਨੇ ਪਰਾਂ ਨੂੰ ਖਿੱਚ ਲਈ ਗੱਡੀ।
कितने बंदे थे गाड़ी में?
ਦੋ ਤੇ ਜੀ।
तो दोनों सरदार थे या?
ਦੋਨੇ ਸਰਦਾਰ ਤੇ।
अच्छा।
ਇੱਕ ਤਾਂ ਹਲਕੀ ਜਿਹੀ ਉਮਰ ਦਾ ਹੀ ਆ।
कितने का जो है डीजल आपसे उसने डलवाया टोटल?
15,300 ਦਾ, 170 ਲੀਟਰ।
170 लीटर डीजल। तो उसके बाद किस साइड में आप लोग पीछे भी लगे हो, CCTV में दिखाई दे रहा है, किस साइड गया है वो?
ਉਹ ਮੰਡੀਆਂ ਕਿੰਨੀ ਨੂੰ ਉੱਪਰ ਟੋਲ ਤੱਕ ਦੇਖ ਕੇ ਆਏ ਜੀ ਅਸੀਂ।
ਫਿਲਹਾਲ ਇਸ ਪੂਰੀ ਵਾਰਦਾਤ ਤੋਂ ਬਾਅਦ ਪੰਪ ਮਾਲਕ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੇ CCTV footage ਵੀ ਭੇਜ ਦਿੱਤੀ ਗਈ ਹੈ। ਜਾਣਕਾਰੀ ਲਈ ਦੱਸਦੀ ਕਿ 5 ਦਸੰਬਰ ਤੋਂ ਬਰਵਾਲਾ ਦੇ ਨਾਲ ਲੱਗਦੇ ਰਾਏ ਵਾਲੀ ਦੇ ਵਿੱਚ ਗਰੇਵਾਲ HP centre ਤੋਂ ਵੀ ਇਹ ਸਵਿਫਟ ਕਾਰ 13,500 ਦਾ ਡੀਜ਼ਲ ਅਤੇ 1000 ਦਾ ਪੈਟਰੋਲ ਭਰਵਾ ਕੇ ਫਰਾਰ ਹੋ ਗਏ ਸਨ ਤੇ ਉਸ ਤੋਂ ਬਾਅਦ 8 ਦਸੰਬਰ ਨੂੰ ਸ਼ਹਿਜ਼ਾਦਪੁਰ ਦੇ ਵਿੱਚ ਸਾਈ ਫਿਲਿੰਗ ਸਟੇਸ਼ਨ ਤੋਂ ਸ਼ਾਮ ਕਰੀਬ 6:30 ਵਜੇ 14,500 ਦਾ ਡੀਜ਼ਲ ਭਰਵਾ ਕੇ ਫਰਾਰ ਹੋ ਗਏ। ਇਸ ਤੋਂ ਬਾਅਦ 13 ਦਸੰਬਰ ਨੂੰ ਬਰਵਾਲਾ ਦੇ ਬੁੱਧੀ ਰਾਜਾ ਫਿਲਿੰਗ ਸਟੇਸ਼ਨ ਤੋਂ 15,300 ਦਾ ਡੀਜ਼ਲ ਭਰਵਾ ਕੇ ਫਰਾਰ ਹੋਏ ਨੇ ਤੇ ਉਸੇ ਦਿਨ ਸ਼ਾਮ ਨੂੰ 6:30 ਵਜੇ ਜਾਸਪੁਰ ਦੇ ਗੁਰੂ ਕਿਰਪਾ ਕਿਸਾਨ ਸੇਵਾ ਕੇਂਦਰ ਤੋਂ 16,000 ਦਾ ਡੀਜ਼ਲ ਭਰਵਾ ਕੇ ਇਹ ਫਰਾਰ ਹੋ ਗਏ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ ਤੇ ਕਦੋਂ ਤੱਕ ਇਹਨਾਂ ਚੋਰਾਂ ਨੂੰ ਕਾਬੂ ਕੀਤਾ ਜਾਂਦਾ ਹੈ। Bureau report, Jagbani TV.